ਭਾਈਚਾਰਕ ਸਾਂਝ ਤੋੜਨ ਵਾਲੀ ਮਨੁਸਮ੍ਰਿਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤ ਦਾ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੁਸਮ੍ਰਿਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੁਸਮ੍ਰਿਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੀਮ ਰਾਓ ਦੇ ਬੱਬਰ ਸ਼ੇਰੋ, ਭੀਮ ਰਾਓ ਦੇ ਬੱਬਰ ਸ਼ੇਰੋ, ਭੀਮਾ ਤੇਰੀ ਸੋਚ ਤੇ।
ਜੀ ਜੈ ਭੀਮ, ਜੈ ਭਾਰਤ। ਜਿੱਥੇ ਤੱਕ ਵੀ ਸਾਡੀ ਆਵਾਜ਼ ਜਾ ਰਹੀ ਹੈ, ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਸੋ ਅੱਜ ਦਾ ਦਿਨ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਮਨੁਸਮ੍ਰਿਤੀ ਦਹਨ ਕੀਤੀ ਸੀ, ਉਹ ਮਨੁਸਮ੍ਰਿਤੀ ਜਿਹਦੇ ਵਿੱਚ ਇਨਸਾਨੀ ਹੱਕਾਂ ਅਧਿਕਾਰਾਂ ਨੂੰ ਜਿਹੜਾ ਹ- ਇਨਸਾਨਾਂ ਨੂੰ ਹੱਕ ਅਧਿਕਾਰ ਸਾਰੇ ਜਿਹੜੇ ਆ ਖੋਹ ਲਏ ਗਏ ਸੀਗੇ। ਇਹ ਮਨੂਵਾਦੀ ਸੋਚ ਸੀਗੀ ਉਸ ਵਕਤ। ਮਨੂਵਾਦੀ ਸੋਚ ਦੇ ਹਿਸਾਬ ਨਾਲ ਇੱਕ ਇਨਸਾਨ ਉੱਚੀ ਜਾਤ ਦਾ ਸੀ ਤੇ ਇੱਕ ਨੀਵੀਂ ਜਾਤ ਦਾ ਸੀ। ਉਹ ਜਾਤ ਪਾਤ ਨੂੰ ਮਿਟਾਉਣ ਲਈ, ਉਹ ਨੀਚ ਉੱਚ ਦੇ ਭੇਦਭਾਵ ਨੂੰ ਹਟਾ ਮਿਟਾਉਣ ਲਈ ਬਾਬਾ ਸਾਹਿਬ ਨੇ ਮਨੁਸਮ੍ਰਿਤੀ ਦਾ ਦਹਨ ਕੀਤਾ ਸੀ। ਸੋ ਅੱਜ ਜਿਹੜੀ ਅਸੀਂ ਮਨੁਸਮ੍ਰਿਤੀ ਦਹਨ ਕੀਤੀ ਔਰ ਮਨੂਵਾਦੀ ਜਿਹੜੀ ਵਿਚਾਰਧਾਰਾ ਆ, ਅਮਿਤ ਸ਼ਾਹ ਦੀ ਵਿਚਾਰਧਾਰਾ ਆ, ਉਹਨੂੰ ਵੀ ਅਸੀਂ ਅੱਜ ਇਸ ਅੱਗ ਦੇ ਵਿੱਚ ਸਾੜਦੇ ਆ। ਸੋ ਸਾਰਿਆਂ ਨੂੰ ਜਿਹੜਾ ਬਾਬਾ ਸਾਹਿਬ ਦੀ ਵਿਚਾਰਧਾਰਾ ਤੇ ਜਿਹੜਾ ਚੱਲਣਾ ਚਾਹੀਦਾ ਆ ਤੇ ਜਾਤ ਪਾਤ ਦੇ ਜਿਹੜੇ ਭੇਦਭਾਵ ਨੂੰ ਬਣਾਉਣਾ ਚਾਹੀਦਾ। ਚਾਹੇ ਰੱਬ ਆ, ਰੱਬ ਨੇ ਇਨਸਾਨ ਬਣਾਇਆ ਸੀ, ਜਾਤ ਪਾਤ ਭੇਦਭਾਵ ਜਿਹੜਾ ਬਣਾਇਆ ਗਿਆ ਉਹ ਮਨੂਵਾਦੀ ਜਿਹੜੀਆਂ ਔਲਾਦਾਂ ਆ ਉਹਨਾਂ ਵੱਲੋਂ ਬਣਾਇਆ ਗਿਆ ਆ, ਜਿਹੜਾ ਚਾਹੁੰਦੇ ਨਹੀਂ ਹੈਗੇ ਕਿ ਸਮਾਜ ਦੇ ਵਿੱਚ ਏਕਤਾ ਤੇ ਸਮਾਨਤਾ ਜਿਹੜੀ ਆਵੇ। ਸੋ ਇਸ ਕਰਕੇ ਅਸੀਂ ਮਨੂਵਾਦੀ ਜਿਹੜੀ ਵਿਚਾਰਧਾਰਾ ਆ ਉਹਨੂੰ ਮੁਰਦਾਬਾਦ ਕਹਿੰਦੇ ਆ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਜਿੰਦਾਬਾਦ ਕਹਿੰਦੇ ਆ। ਸੋ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਅਪਣਾਓ ਤੇ ਉਹਨਾਂ ਦੀ ਸੋਚ ਤੇ ਚੱਲੋ ਤਾਂ ਕਿ ਜਿਹੜੀ ਉਹ ਸਮਾਨਤਾ, ਸਾਰੇ ਇਨਸਾਨਾਂ ਨੂੰ ਇੱਕੋ ਜਿਹਾ ਜਿਹੜਾ ਜੀਵਨ ਜੀਣ ਦਾ ਅਧਿਕਾਰ ਮਿਲੇ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ, ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ।
Nawanshahr ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਮਨੂ ਸਮਿਤੀ ਨੂੰ ਅੱਗ ਲਾਈ ਆ ਔਰ ਅਮਿਤ ਸ਼ਾਹ ਨੂੰ, ਗ੍ਰਹਿ ਮੰਤਰੀ ਨੂੰ ਭਾਰਤ ਦੇ ਨੂੰ ਅੱਗ ਲਾਈ ਆ। ਸਤਿਕਾਰਯੋਗ ਸਾਥੀਓ, ਮਨੂ ਸਮਿਤੀ ਦੇ ਵਿੱਚ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਭਾਰਤ ਦੇ ਸਾਰੇ ਗ੍ਰੰਥ ਪੜ੍ਹੇ ਆ ਔਰ ਗ੍ਰੰਥ ਦੇ ਵਿੱਚ ਔਰਤ ਜਾਤ ਨੂੰ ਨੀਵਾਂ ਸਮਝਿਆ ਗਿਆ ਔਰ ਕਿਤੇ ਵੀ ਗ੍ਰੰਥ ਦੇ ਵਿੱਚ ਔਰਤਾਂ ਨੂੰ ਅਧਿਕਾਰ ਨਹੀਂ ਮਿਲੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਮਨੂ ਸਮਿਤੀ ਨੂੰ ਅੱਗ ਲਾਈ ਆ, ਕਿਉਂਕਿ ਉਹਨਾਂ ਨੇ ਕਿਹਾ ਵੀ ਜਦ ਇਸ ਦੇਸ਼ ਦੇ ਵਿੱਚ ਅੱਧੇ ਪੰਜਾਹ ਪਰਸੈਂਟ ਮਰਦ ਆ ਤੇ ਪੰਜਾਹ ਪਰਸੈਂਟ ਔਰਤਾਂ ਆ, ਵੀ ਮੈਂ ਔਰਤਾਂ ਨੂੰ ਜਿਸ ਗ੍ਰੰਥ ਦੇ ਵਿੱਚ ਮਾਨ ਸਤਿਕਾਰ ਨਹੀਂ ਮਿਲਦਾ, ਮੈਂ ਉਸ ਗ੍ਰੰਥ ਨੂੰ ਨਹੀਂ ਮੰਨਦਾ। ਔਰ ਅੱਜ ਸੰਵਿਧਾਨ ਦੇ ਵਿੱਚ ਔਰਤ ਨੂੰ ਜਿਹੜਾ ਅਧਿਕਾਰ ਲਿਆ ਕੇ ਦਿੱਤੇ ਆ, ਇਸ ਦੇਸ਼ ਦੀ ਜਿਹੜੀ ਆ ਰਾਸ਼ਟਰਪਤੀ ਆ ਉਹ ਵੀ ਸੰਵਿਧਾਨ ਦੇ ਕਰਕੇ ਬਣੀ ਆ। ਔਰ ਇਸ ਦੇਸ਼ ਦੇ ਵਿੱਚ S D M, S S P, C M, P M, M P ਜਿੰਨੀਆਂ ਵੀ ਔਰਤਾਂ ਬਣੀਆਂ ਆ, ਇਹ ਬਾਬਾ ਸਾਹਿਬ ਦੀ ਦੇਣ, ਅ, ਦੇਣ ਦੇ ਨਾਲ ਬਣੀਆਂ ਆ, ਸੰਵਿਧਾਨ ਦੀ ਬਦੌਲਤ ਬਣੀਆਂ। ਦੂਜੇ ਨੰਬਰ 'ਤੇ ਜਿਹੜਾ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਆ ਵੀ ਬਾਬਾ ਸਾਹਿਬ ਦਾ ਜਿਹੜਾ ਇੱਕ ਫੈਸ਼ਨ ਬਣਾ ਲਿਆ ਇਹਨਾਂ ਲੋਕਾਂ ਨੇ। ਮੈਂ ਇਹਨੂੰ ਦੱਸਣਾ ਚਾਹੁੰਦਾ ਆ ਵੀ ਤੇਰੇ ਭਗਵਾਨ ਨੂੰ ਮੈਨੂੰ ਨਹੀਂ ਲੱਗਦਾ ਕੋਈ ਵੀ ਮੰਨਦਾ ਹੋਵੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਪੂਰਾ ਵਿਸ਼ਵ ਮੰਨਦਾ ਆ। ਅੱਜ ਇੰਗਲੈਂਡ ਦੇ ਵਿੱਚ ਚਲ ਜਾਓ, ਅਮਰੀਕਾ ਦੇ ਵਿੱਚ ਚਲ ਜਾਓ, ਨਿਊਜ਼ੀਲੈਂਡ ਦੇ ਵਿੱਚ ਚਲ ਜਾਓ, ਆਸਟ੍ਰੇਲੀਆ ਵਿੱਚ ਚਲ ਜਾਓ, ਔਰ ਜਿੱਥੇ ਵੀ ਲੋਕ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਪੜ੍ਹਦੀਆਂ, ਔਰ ਸਭ ਤੋਂ ਪਹਿਲਾਂ ਬਾਬਾ ਸਾਹਿਬ ਦੀ ਗੱਲ ਆਉਂਦੀ ਆ। ਦੂਜੇ ਨੰਬਰ ਤੇ ਇਸ ਦੇਸ਼ ਦੇ ਜਿਹੜੇ ਲੋਕ ਆ ਉਹ ਉਹ ਸੋਚਦੇ ਨਹੀਂ ਹੈਗੇ। ਮੈਂ ਬਾਹਰ ਗਿਆ, ਇੱਕ ਮੈਨੂੰ ਉੱਥੇ ਦਾ ਬੰਦਾ ਪੁੱਛਣ ਲੱਗਾ ਵੀ ਤੁਸੀਂ ਚੋਰ ਦੇ ਨਾਲ ਕੀ ਕਰਦੇ ਆ? ਮੈਂ ਕਿਹਾ ਪਹਿਲਾਂ ਮੈਨੂੰ ਤੁਸੀਂ ਦੱਸੋ ਵੀ ਚੋਰ ਦੇ ਨਾਲ ਕੀ ਕਰਦਾ ਆ? ਕਹਿੰਦਾ ਅਸੀਂ ਚੋਰ ਨੂੰ ਫੜ ਕੇ ਪਹਿਲਾਂ ਕੁੱਟਦੇ ਆ, ਫਿਰ ਚੱਕ ਕੇ ਅੰਦਰ ਕਰ ਦਿੰਦੇ ਆ। ਮੈਂ ਕਿਹਾ ਭਰਾਵਾ ਸਾਡੇ ਲੋਕ ਤਾਂ ਇੱਦਾਂ ਕਰਦੇ ਨਹੀਂ, ਚੋਰ ਨੂੰ ਮੈਂ ਕਿਹਾ ਕੋਈ ਸੀ ਐਮ ਬਣਾ ਦਿੰਦਾ, ਕੋਈ ਪ੍ਰਧਾਨ ਮੰਤਰੀ ਬਣਾ ਦਿੰਦਾ, ਕੋਈ ਗ੍ਰਹਿ ਮੰਤਰੀ ਬਣਾ ਦਿੰਦਾ। ਇਸ ਕਰਕੇ ਜੇਕਰ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪੂਰੇ ਦੇਸ਼ ਦੇ ਵਿੱਚ ਮਾਨ ਸਤਿਕਾਰ, ਇੱਜ਼ਤ ਔਰ ਅਣਖ ਦੇ ਨਾਲ ਆਪਾਂ ਰਹਿਣਾ ਆ, ਸਭ ਤੋਂ ਪਹਿਲਾਂ ਸਾਨੂੰ ਇਹ ਲੀਡਰ ਬਣਨਾ ਆ ਔਰ ਸਾਨੂੰ ਜਿਹੜੇ ਆ ਡੀਲਰ ਨਹੀਂ ਬਣਨਾ, ਕਿਉਂਕਿ ਡੀਲਰ ਜਿਹੜਾ ਆ ਉਹ ਕੰਮ ਖਰਾਬ ਕਰਦਾ, ਲੀਡਰ ਨਹੀਂ ਕੰਮ ਖਰਾਬ ਕਰਦਾ। ਔਰ ਮੈਂ ਇੱਥੇ ਸਾਰੇ ਪੱਤਰਕਾਰ ਭਾਈਚਾਰੇ ਦਾ ਔਰ ਸਾਥੀਆਂ ਦਾ ਵੀ ਧੰਨਵਾਦ ਕਰਦਾ ਆ ਜਿਹੜੇ ਇੱਥੇ ਪਹੁੰਚੇ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਦਾ ਦਿਨ ਬਾਬਾ ਸਾਹਿਬ ਨੂੰ ਸਮਰਪਿਤ ਕਿ ਉਹਨਾਂ ਦੀ ਸੋਚ, ਉਹਨਾਂ ਨੇ ਪੱਚੀ ਦਸੰਬਰ ਉੱਨੀ ਸੌ ਸਤਾਈ ਨੂੰ ਮਨੂ ਸਿਮਰਤੀ ਨੂੰ ਸਾੜਿਆ ਗਿਆ। ਦਹਿਨ ਦਿਵਸ ਵਜੋਂ ਅੱਜ ਜਿਹੜਾ ਦਿਨ ਮਨਾ ਰਹੇ ਹਾਂ। ਦੁਨੀਆ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਬਾਬਾ ਸਾਹਿਬ ਨੂੰ ਲੋਕ ਜਾਣਦੇ ਆ, ਬਾਬਾ ਸਾਹਿਬ ਦੇ ਕੰਮਾਂ ਨੂੰ ਜਾਣਦੇ ਆ, ਪਰ ਸਾਡੇ ਦੇਸ਼ ਦਾ ਨਿਕੰਮਾ ਗ੍ਰਹਿ ਮੰਤਰੀ ਜਿਸ ਨੇ ਰਾਜ ਸਭਾ ਵਿੱਚ ਬਿਆਨ ਦਿੱਤਾ ਕਿ ਲੋਕ ਜਿੰਨਾ ਬਾਬਾ ਸਾਹਿਬ ਦਾ ਨਾਂ ਜਪਦੇ ਆ, ਜੇਕਰ ਇੰਨਾ ਨਾਂ ਉਹ ਭਗਵਾਨ ਦਾ ਜਪਣ ਤਾਂ ਸਵਰਗਾਂ 'ਚ ਜਾ ਸਕਦੇ ਆ। ਇਹੋ ਜਿਹੇ ਨਿਕੰਮੇ ਮਨੁੱਖ ਨੂੰ ਪੁੱਛਣ ਵਾਲਾ ਹੋਵੇ, ਉਹ ਦੱਸ ਦੇਵੇ ਇਸ ਧਰਤੀ ਦੇ ਉੱਪਰ ਕਿੱਥੇ ਸਵਰਗ ਹੈ। ਇਸ ਧਰਤੀ ਦੇ ਉੱਪਰ ਕੋਈ ਸਵਰਗ ਨਹੀਂ ਹੈ। ਅੱਜ ਦੇ ਯੁੱਗ ਵਿੱਚ ਵੀ ਲੋਕਾਂ ਨੂੰ ਸਵਰਗਾਂ ਤੇ ਨਰਕਾਂ ਦੀ ਗਲਤ ਜਿਹੜੀ ਧਾਰਨਾ ਦੇ ਕੇ ਲੋਕਾਂ ਨੂੰ ਪੁੱਠੇ ਪਾਸੇ ਲਾ ਰਹੇ ਆ। ਅੱਜ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਅਸੀਂ ਬਾਬਾ ਸਾਹਿਬ ਦੀ ਸੋਚ ਨਾਲ ਲੋਕਾਂ ਨੂੰ ਜੋੜਨਾ ਹੈ। ਬਾਬਾ ਸਾਹਿਬ ਨੇ ਵਿਸ਼ਵ ਵਿੱਚ ਆਪਣਾ ਨਾਂ ਬਣਾਇਆ, ਉਹਨਾਂ ਦੀ ਸੋਚ ਕਰਕੇ ਬਣਿਆ। ਮੈਂ ਫਿਰ ਅੱਜ ਦੇ ਦਿਨ ਤੇ ਆਪਣੇ ਸਾਥੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੀ ਸੋਚ ਨਾਲ ਜੁੜਨ ਲਈ ਕਹਿੰਦਾ ਹਾਂ ਔਰ ਜਿਹੜੀ ਮਨੂ ਸਿਮਰਤੀ ਹੈ ਉਸ ਦਾ ਅੱਜ ਦਹਿਨ ਕਰ ਰਹੇ ਹਾਂ। ਧੰਨਵਾਦ।
ਤੋਂ ਪਹਿਲਾਂ ਭਾਰਤ ਦੇਸ਼ ਅੰਦਰ ਮਨੂ ਸਿਮਰਤੀ ਨਾਂ ਦਾ ਵਿਧਾਨ ਚੱਲਦਾ ਸੀ। ਉਸ ਵਿਧਾਨ ਦੇ ਮੁਤਾਬਕ ਇਸ ਦੇਸ਼ ਦਾ ਜਿਹੜਾ ਸ਼ੂਦਰ ਸੀ, ਅਤੀ ਅਨਟੱਚੇਬਲ ਸ਼ੂਦਰ ਸੀ, ਬਹੁਤ ਨੀਚ ਸੀ, ਔਰ ਜਿਹੜੇ ਸਾਰੇ ਹੱਕ ਆ ਬਰਾਬਰਤਾ ਦੇ ਉਹ ਉਹਨਾਂ ਲੋਕਾਂ ਨੂੰ ਨਹੀਂ ਸੀਗੇ ਜਿਹੜੇ ਜਿਹੜੇ ਇਸ ਦੇਸ਼ ਦੇ ਵਿੱਚ ਸ਼ੂਦਰ ਵਰਣ ਵਿਵਸਥਾ ਦੇ ਮੁਤਾਬਕ ਸ਼ੂਦਰ ਦਾ ਰੁਤਬਾ ਹਾਸਲ ਕਰਦੇ ਸੀ। ਭਾਰਤ ਦਾ ਸੰਵਿਧਾਨ ਬਣਿਆ, ਦੇਸ਼ ਦੇ ਲੋਕਾਂ ਨੂੰ ਬਰਾਬਰਤਾ ਮਿਲੀ। ਬਰਾਬਰਤਾ ਬਰਾਬਰਤਾ ਦੇ ਦੇਸ਼ ਦੇ ਸੰਵਿਧਾਨ ਦੇ ਵਿੱਚ ਔਰਤ ਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ। ਮਨੂ ਸਿਮਰਤੀ ਦੇ ਵਿੱਚ ਔਰਤ ਜਿਹੜੀ ਆ ਪੜ੍ਹ ਲਿਖ ਨਹੀਂ ਸਕਦੀ ਸੀ, ਉਹਨੂੰ ਇਹ ਅਧਿਕਾਰ ਨਹੀਂ ਸੀ, ਘਰ ਤੋਂ ਬਾਹਰ ਪੈਰ ਨਹੀਂ ਰੱਖ ਸਕਦੀ ਸੀ। ਇੱਕ ਰਖੇਲ ਬਣਾ ਕੇ ਮਨੂ ਸਿਮਰਤੀ ਦੇ ਮੁਤਾਬਕ ਰੱਖੀ ਗਈ ਸੀ। ਤੇ ਜਿਹੜਾ ਸ਼ੂਦਰ ਸੀਗਾ ਉਹਨੂੰ ਵੀ ਜਿਹੜਾ ਸ਼ੂਦਰ ਸੀਗਾ ਉਹਨੂੰ ਵੀ ਸਮਾਜ ਦੇ ਵਿੱਚ ਇਨਸਾਨਾਂ ਵਾਲੀ ਜਿਹੜੀ ਜ਼ਿੰਦਗੀ ਆ ਉਹਦਾ ਬਤੀਤ ਕਰਨ ਦਾ ਅਧਿਕਾਰ ਨਹੀਂ ਸੀਗਾ। ਭਾਰਤ ਦੇ ਸੰਵਿਧਾਨ ਨੇ ਇਹਨੂੰ ਇਨਸਾਨਾਂ ਵਾਲੀ ਜ਼ਿੰਦਗੀ, ਸਾਰੇ ਸਾਰੇ ਇਨਸਾਨਾਂ ਨੂੰ ਬਰਾਬਰ ਦਾ ਰੁਤਬਾ ਦੇ ਕੇ, ਬਰਾਬਰ ਤੇ ਅਧਿਕਾਰ ਦੇ ਕੇ ਸਮਾਜ ਦੇ ਵਿੱਚ ਇਨਸਾਨ ਬਣਾਇਆ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਬਦੌਲਤ ਅੱਜ ਜਿਹੜਾ ਦੇਸ਼ ਦਾ ਹਰ ਨਾਗਰਿਕ ਆ ਬਰਾਬਰਤਾ ਦਾ ਮਾਣ ਜਿਹੜਾ ਹਾਸਲ ਕਰ ਰਿਹਾ। ਸੋ ਅੱਜ ਭਾਰਤ ਦੇ ਦੇ ਪਰ ਜਿਹੜਾ ਭਾਰਤ ਦਾ ਗ੍ਰਹਿ ਮੰਤਰੀ ਆ ਜਿਹੜਾ ਅਮਿਤ ਸ਼ਾਹ, ਉਹਨੇ ਸੰਸਦ ਦੇ ਵਿੱਚ ਜੋ ਬਿਆਨ ਦਿੱਤਾ ਉਹਦੀ ਘਿਨਾਉਣੀ ਹਰਕਤ ਆ। ਉਹ ਕਹਿੰਦਾ ਵੀ ਜੇ ਅੰਬੇਡਕਰ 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 ਤੁਸੀਂ ਲਾਈ ਆ, ਵੀ ਜੇ ਇੰਨੀ ਵਾਰੀ ਪ੍ਰਧਾਨ ਦਾ ਨਾਂ ਭਗਵਾਨ ਦਾ ਨਾਂ ਲੈ ਲੈਂਦੇ ਤਾਂ ਤੁਹਾਨੂੰ ਸਵਰਗ ਮਿਲ ਜਾਣਾ ਸੀ। ਮੈਂ ਉਹਨੂੰ ਇਹ ਕਹਿਣੀ ਗੱਲ ਕਹਿਣੀ ਚਾਹੁੰਦਾ ਆ ਬਈ ਅਸੀਂ ਭਗਵਾਨ ਤਾਂ ਕਦੇ ਦੇਖਿਆ ਨਹੀਂ, ਅਸੀਂ ਮਰਨ ਤੋਂ ਬਾਅਦ ਸਵਰਗ ਵੀ ਨਹੀਂ ਕਦੇ ਦੇਖਿਆ। ਅਸੀਂ ਜੀਂਦੇ ਜੀ ਅੰਬੇਡਕਰ ਨੂੰ, ਉਹਦੇ ਕੰਮ ਨੂੰ ਦੇਖਿਆ, ਅੰਬੇਡਕਰ ਨੂੰ ਤਾਂ ਨਹੀਂ ਦੇਖਿਆ ਪਰ ਉਹਦੇ ਕੰਮ ਨੂੰ ਦੇਖਿਆ। ਉਹ ਅੰਬੇਡਕਰ ਦੇ ਕੰਮ ਦੀ ਬਦੌਲਤ ਅੱਜ ਅਸੀਂ ਇਨਸਾਨ ਬਣ ਕੇ ਤੁਹਾਡੇ ਸਾਹਮਣੇ ਖੜੇ ਆ, ਦੂਜਿਆਂ ਦੇ ਬਰਾਬਰ ਖੜੇ ਆ। ਅਸੀਂ ਭਗਵਾਨ ਦੇ ਤੇ ਇਹੋ ਜਿਹੇ ਭਗਵਾਨ ਜਿਹਨੂੰ ਅਸੀਂ ਕਲਪਨਾ ਦੇ ਤੌਰ ਤੇ ਕਹਿ ਸਕਦੇ ਹਾਂ ਉਹਨੂੰ ਨਹੀਂ ਮੰਨਦੇ, ਅਸੀਂ ਡਾਕਟਰ ਅੰਬੇਡਕਰ ਨੂੰ ਹੀ ਆਪਣਾ ਆਪਣਾ ਭਗਵਾਨ ਮੰਨਦੇ ਆ, ਜਿਹਨੇ ਸਾਨੂੰ ਜੀਂਦੇ ਜੀ ਇਨਸਾਨ ਬਣਾਇਆ ਔਰ ਸਵਰਗ 'ਚ ਪਹੁੰਚਾਇਆ। ਮੈਂ ਇਹਨਾਂ ਗੱਲਾਂ ਨੂੰ ਤਾਜ਼ਾ ਕਰਦਾ, ਪ੍ਰਸ਼ਾਸਨ ਨੂੰ ਵੀ ਕਹਿੰਦਾ ਵੀ ਅਸੀਂ ਜਿਹੜੇ ਲੋਕ ਆ ਅੱਜ ਸਬਰ ਨਾਲ ਬੈਠੇ ਆ, ਉਹ ਐਦਾਂ ਨਾ ਐਦਾਂ ਦੀਆਂ ਗੱਲਾਂ ਨਾ ਕਰੋ। ਦੇਸ਼ ਦੇ ਗ੍ਰਹਿ ਮੰਤਰੀ ਤੱਕ ਇਹ ਗੱਲਾਂ ਪਹੁੰਚਾਓ ਵੀ ਜਿਹੜਾ ਸਮਾਜ ਭੜਕ ਜਾਵੇ ਤਾਂ ਤੁਹਾਡੇ ਜੁੱਤੀਆਂ ਫੇਰਨ ਲਈ ਦਿੱਲੀ ਤੱਕ ਸਾਨੂੰ ਕੂਚ ਕਰਨਾ ਪਵੇ। ਤਾਂ ਇਹਨਾਂ ਗੱਲਾਂ ਦੇ ਨਾਲ ਤੁਹਾਡੇ ਤੋਂ ਰਹਿੰਦਾ ਆਪਣੇ ਲੋਕਾਂ ਨੂੰ ਵੀ ਜਾਗਰਤ ਕਰਦਾ ਵੀ ਸਮਝੋ ਇਸ ਮਨੂਵਾਦੀ ਚਾਲ ਨੂੰ, ਬੀਜੇਪੀ ਨੂੰ ਸਮਝੋ, ਇਹ ਤੇ ਹਿੰਦੂ ਰਾਸ਼ਟਰ ਲਾਗੂ ਕਰਨਾ ਚਾਹੁੰਦੀ ਆ, ਇਦਾਂ ਦੇ ਤੁਹਾਡੇ ਛੋਟੇ ਛੋਟੇ ਟੀਕੇ ਲਾਉਣਾ ਚਾਹੁੰਦੀ ਆ। ਵੀ ਜੇ ਛੋਟੇ ਟੀਕੇ ਲੱਗਦੇ ਆ ਉਹਦਾ ਰਿਐਕਸ਼ਨ ਕੀ ਹੁੰਦਾ ਆ, ਉਸ ਰਿਐਕਸ਼ਨ ਤੋਂ ਇਹ ਜਿਹੜਾ ਸੰਵਿਧਾਨ ਵੀ ਬਦਲ ਸਕਦੇ ਆ। ਸੋ ਮੈਂ ਲੋਕਾਂ ਨੂੰ ਜਾਗਰੂਕ ਕਰਦਾ ਕਹਿਣਾ ਹੋਇਆ, ਜਦੋਂ ਵੀ ਕਿਤੇ ਉਹ ਤੁਹਾਡੇ ਮਾੜੀ ਜਿਹੀ ਸੂਈ ਲਾਉਂਦੇ ਆ, ਇੱਕ ਵਾਰੀ ਭਵੱਕੜਾਂ ਵਾਂਗੂ ਇਕੱਠੇ ਹੋ ਜਾਓ ਤੇ ਮੱਖੀ ਸ਼ਹਿਦ ਦੀਆਂ ਮੱਖੀਆਂ ਵਾਂਗੂ ਇਕੱਠੇ ਹੋ ਕੇ ਉਸ ਉਹਨਾਂ ਗੱਲਾਂ ਦਾ ਮੁਕਾਬਲਾ ਕਰੋ, ਤਾਂ ਹੀ ਲੋਕ ਜਾਗਰਤ ਹੋਣਗੇ, ਤਾਂ ਹੀ ਇਨਕਲਾਬ ਆਏਗਾ, ਤਾਂ ਹੀ ਤੁਹਾਡਾ ਰਾਜ ਹੋਏਗਾ। ਇਹਨਾਂ ਗੱਲਾਂ ਦੇ ਨਾਲ ਤੁਹਾਡੇ ਦਾ ਰਾਜ ਲੈਂਦਾ। ਜੈ ਭੀਮ, ਜੈ ਭਾਰਤ, ਜੈ ਜਨਤਾ, ਜੈ ਸੰਘਰਸ਼।